ਇਸ ਵੇਲੇ ਫਿਰੋਜ਼ਪੁਰ ਦੀ NK Lottery ਏਜੰਸੀ ਤੇ ਮੌਜੂਦ ਆ, ਜਿੱਥੇ ਅਕਸਰ ਹੀ ਲੱਖਾਂ ਕਰੋੜਾਂ ਰੁਪਏ ਦੇ ਇਨਾਮ ਜਿਹੜੇ ਆ ਉਹ ਨਿਕਲ ਰਹੇ ਆ ਤੇ ਅੱਜ ਫਿਰ ਇੱਕ ਵਿਅਕਤੀ ਦੇ ਹਜ਼ਾਰਾਂ ਰੁਪਏ ਦੇ ਇਨਾਮ ਜਿਹੜੇ ਆ ਉਹ ਨਿਕਲੇ ਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀ NK Lottery ਏਜੰਸੀ ਦੀਆਂ ਹਨ। ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਕ ਵਿੱਚ ਇਹ ਲਾਟਰੀ ਏਜੰਸੀ ਜਿਹੜੀ ਆ ਉਹ ਮੌਜੂਦ ਆ। ਇੱਥੇ ਅਕਸਰ ਹੀ ਲੋਕ ਜਿਹੜੇ ਆ ਉਹ ਲੱਖਪਤੀ, ਕਰੋੜਪਤੀ ਬਣੇ ਆ ਤੇ ਹੁਣ ਰੱਖੜੀ ਦੇ ਚੱਲਦੇ ਆ ਇੱਕ ਵਾਰ ਫਿਰ ਇਨਾਮਾਂ ਦੀ ਝੜੀ ਜਿਹੜੀ ਆ ਉਹ ਲੱਗੀ ਹੋਈ ਆ, ਤਾਂ ਵੱਡੇ ਇਨਾਮ ਜਿਹੜੇ ਆ ਉਹ ਨਿਕਲ ਰਹੇ ਆ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਪ੍ਰਵਿੰਦਰ ਜੀ ਮੌਜੂਦ ਆ। ਪ੍ਰਵਿੰਦਰ ਜੀ, ਲਗਾਤਾਰ ਕਰੋੜਪਤੀ ਲੋਕ ਬਣ ਰਹੇ ਆ, ਲੱਖਪਤੀ ਬਣ ਰਹੇ ਆ ਤੇ ਅੱਜ ਫਿਰ ਵੱਡੇ ਇਨਾਮ ਜਿਹੜੇ ਨਿਕਲੇ ਆ, ਤਾਂ ਕਿੰਨੇ ਦਾ ਇਨਾਮ ਨਿਕਲਿਆ ਤੇ ਕਿੱਥੋਂ ਦੇ ਬੰਦੇ ਦਾ ਨਿਕਲਿਆ?
ਦੇਖੋ ਜੀ, ਬੜਾ ਸ਼ੁਕਰ ਹੈ ਜੀ, ਇੰਨੇ ਲੱਕੀ ਲੱਕੀ ਕਸਟਮਰ ਆਪਣੇ ਕੋਲ ਆਉਂਦੇ ਤੇ ਇਨਾਮ ਨਿਕਲਦੇ ਰਹਿੰਦੇ ਆ। 15 ਕੁ ਦਿਨ ਹੀ ਹੋਏ ਆ ਜੀ, ਜਿਹੜੀ 6 ਰੁਪਈਆਂ ਦੀ ਟਿਕਟ ਹੈ, ਉਹਦੇ ਚ ਕਰੋੜ ਦਾ ਇਨਾਮ ਆਪਣੇ ਕੋਲ ਨਿਕਲਿਆ ਸੀ ਤੇ 6 ਰੁਪਈਆਂ ਦੀ ਟਿਕਟ ਫਿਰ ਧੁੰਮਾਂ ਮਚਾਉਂਦੀ ਪਈ ਹੈ ਜੀ। ਇਨਾਮ ਰੈਗੂਲਰ ਨਿਕਲਦੇ ਆ ਰਹੇ ਹੈ ਤੇ ਕੱਲ ਫਿਰ ਇੱਕ ਵੱਡਾ ਇਨਾਮ ਨਿਕਲ ਆਇਆ ਆਪਣੇ ਕੋਲ। ਇਹ ਆਪਣੇ ਕੋਲ ਕਸਟਮਰ ਮੌਜੂਦ ਹੈ ਜਿਨ੍ਹਾਂ ਦਾ ਇਨਾਮ ਨਿਕਲਿਆ ਸੀ। ਅਖੀਰਲੀਆਂ ਪੰਜ ਟਿਕਟਾਂ ਰਹਿ ਗਈਆਂ ਸੀਗੀਆਂ ਸਿਰਫ 6 ਰੁਪਈਆਂ ਦੀਆਂ। ਉਹ ਪੰਜ ਟਿਕਟਾਂ ਪਈਆਂ ਸੀ ਤੇ ਪੰਜਾਂ 'ਚ ਹੀ ਇਨਾਮ ਆ ਗਿਆ। ਇਹ ਤੇ ਚਿਹਰੇ ਤੇ ਖੁਸ਼ੀ ਤਾਂ ਵਿਖਦੀ ਪਈ ਹੈ ਜੀ 6 ਰੁਪਈਆਂ ਦੀ ਟਿਕਟ ਦੇ ਵਿੱਚ। ਹੋਰ ਮਤਲਬ ਆਪਾਂ ਤੁਸੀਂ ਕੀ ਸੋਚ ਸਕਦੇ ਆ? ਪਹਿਲਾ ਇਨਾਮ ਤਾਂ ਕਰੋੜ ਦਾ ਹੈਗਾ ਹੀ ਹੈ, ਉਹ ਵੀ ਆਪਣੇ ਕੋਲ ਨਿਕਲਿਆ, 15 ਕੁ ਦਿਨ ਹੀ ਹੋਏ ਨੇ। ਤੇ ਜਿਨ੍ਹਾਂ ਦਾ ਨਿਕਲਿਆ ਉਹਨਾਂ ਨੂੰ ਵੀ ਪੈਸੇ ਦੀ ਬੜੀ ਲੋੜ ਸੀ। ਕਿਸੇ ਲੋੜਵੰਦ ਦਾ ਇਨਾਮ ਨਿਕਲਦਾ ਹੈ, ਵੈਸੇ ਬੜੀ ਖੁਸ਼ੀ ਹੁੰਦੀ ਹੈ। ਤੇ ਜਦੋਂ ਕਰੋੜ ਦਾ ਇਨਾਮ ਨਿਕਲਿਆ ਸੀ, ਤੁਹਾਨੂੰ ਤਾਂ ਪਤਾ ਹੀ ਆਪਾਂ ਨੂੰ ਕਿੰਨੀ ਖੁਸ਼ੀ ਹੋਈ ਸੀ। ਇਹਨਾਂ ਦਾ ਨਿਕਲਿਆ ਸੀ, ਆਪਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਮਾੜੀ ਜਿਹੀ ਆਪਾਂ ਨਾਲ ਪੁੱਛ ਵੀ ਲਈਏ। ਖੁਸ਼ੀ ਤਾਂ ਦਿਖਦੀ ਪਈ ਹੈ ਜੀ ਇਹਨਾਂ ਦੇ ਚਿਹਰੇ ਤੇ।
ਕਿੰਨੀ ਕੁ ਖੁਸ਼ੀ ਜਿਹੜੀ ਆ ਉਹ ਮਹਿਸੂਸ ਹੋ ਰਹੀ ਹੈ?
ਬਹੁਤ ਜੀ, ਬਹੁਤ ਬਹੁਤ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀਰਾ ਜੀ।
ਜੀਰਾ ਦੇ ਰਹਿਣ ਵਾਲੇ ਹੋ।
ਜੀਰਾ ਸ਼ਹਿਰ, ਹਾਂਜੀ।
ਤੇ ਲੋਟਰੀ ਇੱਥੇ ਪਾਈ ਸੀ ਜਾਂ ਜੀਰਾ ਵਿੱਚ ਪਾਈ?
ਨਹੀਂ, ਇੱਥੇ ਪਾਈ, ਉਹਨਾਂ ਕੋਲ ਪਾ ਕੇ ਗਿਆ ਸੀ ਜੀ ਮੈਂ ਕੱਲ।
ਇਹਨਾਂ ਕੋਲੇ ਪਾ ਕੇ ਗਏ ਸੀਗੇ।
ਹਾਂਜੀ ਹਾਂਜੀ।
ਠੀਕ ਹੈ। ਅੱਗੇ ਵੀ ਕਦੇ ਲੋਟਰੀ ਇੱਥੇ ਪਾਈ ਹੈ ਜਾਂ ਪਹਿਲੀ ਵਾਰ ਪਾਈ?
ਪਹਿਲਾਂ ਮੈਂ ਨਾ ਕਾਫੀ 90-90 ਹਜ਼ਾਰ ਲੱਗੇ ਦੋ ਇਨਾਮ ਜੀ ਪਹਿਲਾਂ ਵੀ।
ਪਹਿਲਾਂ ਵੀ ਨਿਕਲੀ ਆ ਲਾਟਰੀ?
ਪਹਿਲਾਂ ਹਾਂ, 6 ਰੁਪਏ ਲਾਟ ਜੀ ਨਿਕਲੀ ਹੈ।
ਨਿਕਲਦੀ 6 ਰੁਪਏ ਦੀ ਹੈ।
ਹਾਂਜੀ ਹਾਂਜੀ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਮਹਿਜ 6 ਰੁਪਏ ਦੀ ਲਾਟਰੀ ਜਿਹੜੀ ਆ ਉਹ ਪਾਈ ਸੀਗੀ ਤੇ ਹਜ਼ਾਰਾਂ ਰੁਪਏ ਦਾ ਇਨਾਮ ਜਿਹੜਾ ਉਹ ਹੁਣ ਨਿਕਲਿਆ। ਪ੍ਰਵਿੰਦਰ ਜੀ, ਇਸ ਤੋਂ ਇਲਾਵਾ ਹੋਰ ਜੇ ਰੱਖੜੀ ਦੀ ਗੱਲ ਕਰ ਲਈਏ ਤਾਂ ਰੱਖੜੀ ਦਾ ਤਿਉਹਾਰ ਜਿਹੜਾ ਉਹ ਨਜ਼ਦੀਕ ਆ ਰਿਹਾ, ਤਾਂ ਰੱਖੜੀ ਨੂੰ ਲੈ ਕੇ ਕਿਹੜੇ ਕਿਹੜੇ ਇਨਾਮ ਜਿਹੜੇ ਆ ਹੋਰ ਬੰਪਰ ਇਨਾਮ ਜਿਹੜੇ ਕੱਢੇ ਜਾ ਰਹੇ?
ਰੱਖੜੀ ਦਾ ਤਿਉਹਾਰ ਬਿਲਕੁਲ ਹੁਣ ਨੇੜੇ ਆ ਗਿਆ ਹੈ ਤੇ ਬੰਪਰ ਵੀ ਆਇਆ ਪਿਆ। 7 ਕਰੋੜ ਦਾ ਇਨਾਮ ਗਰੰਟੀਡ ਹੈ ਜੀ। ਸਿਰਫ 500 ਰੁਪਈਆਂ ਦੀ ਟਿਕਟ ਤੇ 7 ਕਰੋੜ ਦਾ ਇਨਾਮ ਗਰੰਟੀਡ ਹੈ। ਸਾਰੇ ਭੈਣਾਂ ਭਰਾਵਾਂ ਨੂੰ ਅਪੀਲ ਹੈ, ਇੱਕ ਦੂਜੇ ਵਾਸਤੇ ਟਿਕਟ ਖਰੀਦ ਲਓ, ਕਿਉਂਕਿ ਦਿਨ ਹੁਣ ਸਿਰਫ ਥੋੜੇ ਰਹਿ ਗਏ ਨੇ। 16 ਅਗਸਤ ਨੂੰ, ਧਿਆਨ ਨਾਲ ਸੁਣ ਲਓ, 16 ਅਗਸਤ ਨੂੰ ਰਾਤੀ 8 ਵਜੇ ਇਹਦਾ ਡਰਾਅ ਨਿਕਲਣਾ ਹੈ ਤੇ ਪਹਿਲਾ ਇਨਾਮ ਗਰੰਟੀਡ ਹੈ ਜੀ। ਇਹ ਬੰਪਰ ਨਹੀਂ, ਤੁਹਾਡੇ ਸੁਪਨਿਆਂ ਦੀ ਚਾਬੀ ਹੈ।
500 ਰੁਪਈਆਂ ਦੇ ਵਿੱਚ ਤੁਹਾਨੂੰ 7 ਕਰੋੜ ਮਿਲਦਾ ਪਿਆ। ਆਹ ਨਾ ਸੋਚੋ ਕਿ ਸਿਰਫ 7 ਕਰੋੜ ਹੀ ਹੈ, ਇਨਾਮ ਬਥੇਰੇ ਨੇ। ਕੁੱਲ 51,000 ਇਨਾਮ ਤੁਹਾਨੂੰ ਸਰਕਾਰ ਦਿੰਦੀ ਪਈ ਹੈ। ਦੂਜਾ ਕਰੋੜ ਦਾ ਹੈ, ਤੀਜਾ 50 ਲੱਖ ਦਾ ਹੈ, ਐਵੇਂ ਹੀ ਬਥੇਰੇ ਇਨਾਮ ਤੁਹਾਨੂੰ ਸਰਕਾਰ ਦਿੰਦੀ ਪਈ ਹੈ। ਤੇ ਟਿਕਟ ਦੀ ਕੀਮਤ ਸਿਰਫ 500 ਰੁਪਏ ਤੇ ਇਨਾਮ 7 ਕਰੋੜ, ਉਹ ਵੀ ਗਰੰਟਡ ਆ। ਟਿਕਟ ਜ਼ਰੂਰ ਖਰੀਦਣੀ ਚਾਹੀਦੀ ਹੈ ਜੀ।
ਤਾਂ ਬਿਲਕੁਲ ਟਿਕਟ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਕਹੂੰਗਾ ਇੱਕ ਵਾਰੀ ਟਿਕਟ ਜਿਹੜੀ ਦਿਖਾ ਦੇਣ। ਤਾਂ ਦੇਖ ਸਕਦੇ ਹੋ ਇਹ 7 ਕਰੋੜ ਦੀ ਟਿਕਟ ਹੈ। ਤਾਂ ਇਹ ਰੱਖੜੀ ਤੇ ਜਿਹੜਾ ਇਨਾਮ ਆ ਉਹ ਕੱਢਿਆ ਜਾਣਾ। ਤੇ ਅੱਜ 6 ਰੁਪਏ ਦੀ ਲਾਟਰੀ ਜਿਹੜੀ ਆ ਜੀਰਾ ਦੇ ਰਹਿਣ ਵਾਲੇ ਵਿਅਕਤੀ ਨੇ ਪਾਈ ਸੀ ਤੇ ਉਸ ਦਾ ਹਜ਼ਾਰਾਂ ਰੁਪਏ ਦਾ ਇਨਾਮ ਜਿਹੜਾ ਉਹ ਨਿਕਲਿਆ। ਇੱਕ ਵਾਰ ਫਿਰ ਦੱਸ ਦਿੰਦੇ ਆ ਕਿ NK Lottery ਏਜੰਸੀ ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਕ ਵਿਖੇ ਸਥਿਤ ਆ। ਸਕਰੀਨ ਤੇ ਨੰਬਰ ਜਿਹੜੇ ਆ ਉਹ ਦਿੱਤੇ ਹੋਏ ਆ। ਅਗਰ ਤੁਸੀਂ ਇਹਨਾਂ ਨਾਲ ਸਿੱਧਾ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਸਿੱਧਾ ਸੰਪਰਕ ਵੀ ਜਿਹੜਾ ਉਹ ਕਰ ਸਕਦੇ ਹੋ, ਤਾਂ ਆਪਣੀ ਕਿਸਮਤ ਜਿਹੜੀ ਆ ਉਹ ਅਜਮਾ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।